ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਈ ਉਹਨਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7-8 ਮੱਝਾਂ ਜਿਹੜੀਆਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਸੱਜਰਾਂ ਸੂਈਆਂ, ਤੋਕੜਾ ਗੱਭਣਾ, ਸਾਰੀ ਵੈਰਾਈਟੀ ਤੁਹਾਨੂੰ ਵਿਖਾਉਣੀ ਹੈ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਵੱਡੇ ਛੋਟੇ ਮੁੱਲ ਜਿਹੜੇ ਅੱਜ ਸਾਰੇ ਤੁਹਾਨੂੰ ਵਿਖਾਵਾਂਗੇ। ਕਾਫੀ ਗਿਣਤੀ 'ਚ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਗਾਂ ਵੀ ਐਂਡ ਤੇ ਤੁਹਾਨੂੰ ਦਿਖਾਵਾਂਗੇ ਆਹ ਵਾਲੀ। ਗੱਲਬਾਤ ਹੁਣ ਆਪਾਂ ਜਤਿੰਦਰ ਭਾਈ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ।
ਲੰਘ ਫਿਰ ਲੋਹੜੀ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਡਾਲੀਆਂ ਗੁੱਡੀਆਂ ਗੱਡੀਆਂ?
ਹਾਂਜੀ ਹਾਂਜੀ, ਡਾਲੀਆਂ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਣਾ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9056827752।
ਠੀਕ ਹੈ। ਅੱਜ ਤੇ ਪੂਰੀ ਖੁਰਲੀ ਲੈਣੀ ਪੂਰੀ ਭਰੀ ਜੇ।
ਹਾਂਜੀ, ਮਹੀਆਂ ਅੱਜ ਵੀਰ ਜੀ ਸਾਰੀਆਂ ਬੜੀਆਂ ਚੰਗੀਆਂ ਵੱਡੀਆਂ ਝੋਟੀਆਂ ਵੀ ਹੈਗੀਆਂ।
ਅੱਜ ਤੇ ਓਨੇ ਕੁੰਡੇ ਨਹੀਂ ਜਿੰਨੀਆਂ ਮੱਝਾਂ ਪਾਈਆਂ ਅੱਜ।
ਆਹੋ, ਮਾਲ ਚਲੋ ਮਿਲ ਗਿਆ, ਲੈ ਲਿਆ।
ਤੇ ਅੱਜ ਵੈਰਾਈਟੀ ਫਿਰ ਸਾਰੀ
ਆ ਸਾਰੀ ਵੈਰਾਈਟੀ ਹੈਗੀ ਵੀਰ ਜੀ, ਹੌਲੇ ਭਾਰੇ ਭਾਅ ਵੀ ਹੈਗੇ ਆ, ਭਾਰੇ ਭਾਅ ਵੀ ਹੈਗੇ ਆ, ਤੋਕੜ ਗੱਬਣ ਵੀ ਹੈਗੀ ਆ, ਸੱਜਰਾ ਸਭ ਸਭ ਤਰ੍ਹਾਂ ਦੇ ਮਾਲ ਹੈਗਾ ਹੈ।
ਤੋਕੜ ਗੱਭਣ ਵੀ ਹੈਗੀ ਅੱਜ, ਸੱਜਰਾਂ ਸੂਈਆਂ, ਚੰਗੀਆਂ ਵੱਡੀਆਂ ਛੋਟੀਆਂ ਝੋਟੀਆਂ ਸਭ। ਠੀਕ ਹੈ, ਚਲੋ ਸ਼ੁਰੂਆਤ ਫਿਰ ਆ ਜਿਹੜੀ।
ਜਿੱਦਾਂ ਦਾ ਗਾਹਕ ਹੈ ਉਦਾਂ ਦਾ ਹਰ ਇੱਕ ਤਰ੍ਹਾਂ ਦਾ ਮਾਲ ਹੈ।
ਅੱਛਾ, ਵੀਡੀਓ ਅੱਜ ਕੋਈ ਪੂਰੀ ਜ਼ਰੂਰ ਵੇਖੇ ਹਨਾ।
ਜ਼ਰੂਰ ਵੇਖੇ। ਹਾਂਜੀ,
ਠੀਕ ਹੈ, ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਸੱਜਰ ਸੂਈ ਹੈ ਜਿਹੜੀ, ਚਿਹਰਾ ਆਪਾਂ ਦੇਖ ਸਕਦੇ ਕਾਫੀ ਪਿਆਰਾ ਵਾ ਇਹਦਾ, ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੇ ਦਿਖਾਈਏ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਵੀਰ ਜੀ ਦੂਜਾ ਸੂਆ, ਝੋਟੀ ਉੱਧਰ ਦੀ ਹਰਿਆਣੇ ਦੀ ਆ। ਚਲੋ ਲਈ ਅਸੀਂ ਇੱਧਰੋਂ ਆ, ਬੰਦੇ ਲਿਆਏ ਉੱਧਰੋਂ ਆ, ਝੂਠ ਨਹੀਂ ਮਾਰਨਾ ਵੀ ਉੱਧਰੋਂ ਲਿਆਂਦੀ, ਲਈ ਇੱਧਰੋਂ ਆ, ਲਿਆਏ ਉੱਧਰੋਂ ਆ।
ਅੱਛਾ ਅੱਛਾ ਅੱਛਾ, ਤੇ ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਸੂਈ ਨੂੰ 5-6 ਦਿਨ ਹੋ ਗਏ ਆ ਇਕੱਠਾ ਜੀ ਮਗਰ।
ਇਹਦੇ ਮਗਰ ਕੱਟਾ ਆ।
ਹਾਂਜੀ, ਦੁੱਧ ਵੀਰ ਜੀ ਉਹਦਾ 11-12 ਕਿਲੋ ਆਂਦੇ ਹੀ ਨੇ, 10 ਕਿਲੋ ਵੀ ਅਜੇ ਹੋਊਗਾ, ਬੜਾ ਆ, ਤਾਜੀ ਤੇ ਮੈਂ ਆ।
ਕਿੰਨਾ ਦੁੱਧ ਤਿਆਰ ਕਰ ਗਈ ਜੀ? ਅੱਛਾ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਉਹ ਆਂਦੇ ਪਹਿਲਾਂ ਥੱਲੇ 13 ਲੀਟਰ ਚ ਆਇਆ, ਉਹ ਆਂਦੇ 15 ਲੀਟਰ ਵੀ, ਉਹ 12-13 ਲੀਟਰ ਵੀ ਦੁੱਧ ਦੇ ਦੇ, ਬਹੁਤ ਜ਼ਿਆਦਾ ਆ।
ਅੱਛਾ, ਠੀਕ ਹੈ। ਬਾਕੀ ਇਹ ਆ ਕਿ ਚੰਗੇ ਕੱਦ ਕਾਠ ਦੀ ਆ ਤੇ
ਬਾਕੀ ਇਹ ਧੁੱਪਾਂ ਧਾਪਾਂ ਲੱਗੀਆਂ ਤੇ ਵੱਡੀ ਝੋਟੀ ਧੁੱਪਾਂ ਧਾਪਾਂ ਲੱਗੀਆਂ, ਦੁੱਧ 13-14 ਕਿਲੋ ਚਵਾਊਗੀ। ਵੇਖੋ ਝੋਟੀ ਦਾ ਹਾਈਟ ਕੱਦ ਸਾਰੇ ਪੱਖੋਂ ਚੰਗੀ ਜਾਨ ਨਸਲ ਚੰਗੀ ਝੋਟੀ ਦੀ।
ਖੋਲੋ ਹਾਂ ਫਿਰ ਤੋਰੀਏ।
ਮੂੰਹ ਦਾ ਚੁੱਕੇ
ਹਾਂ, ਦੇਖ ਸਕਦੇ ਜੇ, ਚੰਗੇ ਵੱਡੇ ਕੱਦ ਕਾਠ ਵਾਲੀ ਝੋਟੀ ਆ, ਚੰਗੀ ਵੇਲ ਆ ਜਿਹੜੀ ਇਹਦੀ। ਮੌਕੇ ਤੇ ਦੁੱਧ ਜਿਹੜਾ 10 ਲੀਟਰ ਇਹਦੇ ਕੋਲ ਤਿਆਰ ਦੱਸਦੇ ਆ, 12-13 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਦੁੱਧ ਜਿਹੜਾ ਚਵਾਈ ਜਾਊਗੀ। ਬੇਲ ਜਿਹੜੀ ਪੂਰੀ ਪੂਰੀ ਵੱਡੀ ਝੋਟੀ ਆ ਜਿਹੜੀ, ਸੋਹਣੀ ਝੋਟੀ ਫੱਬਦੀ ਆ ਜਿਹੜੀ ਆਪਣੇ ਰੰਗ ਰੂਪ ਚ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਜਿੱਦਾਂ ਦੀ ਝੋਟੀ ਹੈ ਭਾਵੇਂ ਤਾਂ ਲੱਖ ਕਰ ਲਈ, ਜਿੱਦਾਂ ਦੀ ਬਾਹਰ ਚੱਲਣ ਦੀ ਹੈ ਸਮਾਂ।
ਅੱਛਾ,
ਚਲੋ ਭਾਅ ਨਾਲ ਹੀ ਭਾਅ ਨਾਲ ਦੇ ਦਾਂਗੇ,
ਕਿੰਨੇ ਦੀ ਕਰ ਦੋਗੇ?
85,000 ਦੀ ਦੇ ਦਾਂਗੇ।
85,000 ਦੀ।
ਹਾਂਜੀ, ਦੋ ਹੀ ਛੱਡ ਦਾਂਗੇ, 83 ਦੇ ਦਾਂਗੇ।
ਕਰਨਾ ਵਿੱਚ ਮਾਨਤਨ? ਅੱਛਾ, 83,000 ਦੀ।
ਹਾਂਜੀ, ਜਿੰਨਾ ਲੱਲੀ ਕਹੂਗਾ ਓਨਾ ਹੀ ਕਰ ਦਾਂਗੇ ਲੱਲੀ ਦਾ।
ਮੌਕੇ ਤੇ ਹੋਰ ਕਰ ਦੋਗੇ? ਅੱਛਾ, ਅੱਜ ਫੇਰ ਲੱਲੀ ਭਾਜੀ ਦੇ। ਅੱਜ ਰਾਜੂ ਭਾਜੀ ਵੀ ਹੈਗੇ ਆ ਆਪਣੇ, ਉਹ ਗੱਡੀ ਵੀ ਉਹਨਾਂ ਦੀ ਲੱਗੀ ਆ ਤੇ ਉਹ ਪਿੱਛੇ ਖਲੋਤੇ ਆਪਣੇ ਰਾਜੂ ਭਾਜੀ।
ਹਾਂਜੀ,
ਹਾਂਜੀ ਲੱਲੀ ਭਾਜੀ, ਫਿਰ ਕਿੰਨਾ ਕਰ ਦੇਣਾ ਮਨ?
ਇਹ ਨਹੀਂ ਕਰ ਦਿਆਂਗੇ ਮਹਾਰਾਜ।
ਅੱਛਾ, ਇਹ ਦੇ ਦੇਣੀ ਆਪਾਂ 80,000 ਦੀ ਝੋਟੀ ਦੇ ਦੇਣੀ ਆ।
ਹਾਂਜੀ ਹਾਂਜੀ,
ਬਾਕੀ ਭਾਅ ਬਹੁਤ ਚੰਗਾ ਝੋਟੀ ਦਾ ਜਿਹੜਾ ਮਿਲਦਾ।
ਤੇ ਮੌਕੇ ਤੇ ਹੋਰ ਛੋਟ ਛਾਟ ਕਰ ਦੋਗੇ?
ਕੋਈ ਨਹੀਂ, ਕਰ ਦਾਂਗੇ ਵੀਰ ਜੀ। ਬਾਕੀ ਝੋਟੀ ਇਹੋ ਜਿਹੀ ਪਾਈ ਆ, ਦੁੱਧ ਨਾ ਦਵੇ।
ਠੀਕ ਹੈ,
ਉਦਾਂ ਦੋ ਕੰਮ ਨੰਬਰ ਦੀ ਵੇਚੀ ਤਾਂ 65-70 ਹਜ਼ਾਰ ਦੀ ਉਦਾਂ ਝੋਟੀ, ਜਿੰਨਾ ਵਜਨ ਹੈ ਝੋਟੀ ਦਾ।
ਠੀਕ ਹੈ।
10-11 ਕਿਲੋ ਦੁੱਧ ਚ ਤਿਆਰ ਹੈ ਝੋਟੀ ਦੇ ਥੱਲੇ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ,
ਇਹ ਵੀਰ ਜੀ ਕੱਲ ਦੀ ਮੈਂ ਸੂਈ, ਮਗਰ ਕੱਟੀ ਇਹਦੇ।
ਅੱਛਾ ਕੱਲ ਦੀ ਸੂਈ ਆ, ਦੇਖ ਸਕਦੇ ਜੇ ਪੁੜੇ ਵੀ ਨਹੀਂ ਇਹਨੇ ਪੂਰੇ ਬਰਾਬਰ ਕੀਤੇ।
ਇਹ ਉਧਰ ਰਾਜਸਥਾਨੋਂ ਮੈਂ ਆਈ ਹੈ ਵੱਡੀ, ਰਾਜਸਥਾਨ ਦੀ ਮਹੀਂ ਆ। ਵੇਖੋ ਮਹੀਂ ਦੀ ਹਾਈਟ ਕਰਦਾ, ਦੁੱਧ ਵੀ 14-15 ਕਿਲੋ ਦਾ ਰਿਕਾਰਡ ਇਹਦਾ।
ਠੀਕ ਆ। ਤੇ ਹੁਣ ਕਿੰਨਾ ਕੁ ਬੋਲਾ ਹੋਊਗਾ?
ਹੁਣ 10 ਕਿਲੋ ਚਵਾ ਕੇ ਦੇਵਾਂਗੇ ਬੋਲਾ।
10 ਲੀਟਰ ਚਵਾ ਦੋਗੇ।
ਹਾਂਜੀ, ਮਗਰ ਵੀ ਕੱਟੀ ਇਹਦੇ, ਨਾੜੂ ਤੇ ਬੱਚਾ ਅੰਦਰ ਬੱਝਾ ਆ।
ਲਿਆ ਖੋਲੋ ਹਾਂ ਫਿਰ ਤੋਰ ਦੀ। ਮਗਰ ਵੀ ਇਹਦੇ ਕੱਟੀ ਆ ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਹਾਂ ਦੇਖ ਸਕਦੇ ਥੱਲਿਓਂ ਬੜੀ ਚੰਗੀ ਤਿਆਰ ਹੋਈ ਆ। HF ਗਾਵਾਂ ਵਾਂਗੂ ਹਵਾਨਾ ਜਿਹੜਾ ਇਹਦੇ ਕੋਲ ਲੱਗਾ। ਬਾਕੀ ਸੂਈਆਂ ਸਵਾਈਆਂ ਵਾ ਜਿਹੜੀਆਂ, ਇੱਥੇ ਆ ਕੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣੀ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ, ਆਪਣੀ ਤਸੱਲੀ ਕਰਕੇ।
ਬਾਕੀ ਇਹ ਦੁਪਹਿਰਾਂ ਦਾ ਟਾਈਮ ਹੈ, ਸ਼ਾਮਾਂ ਤੱਕ ਪੂਰੀਆਂ ਮਹੀਆਂ ਭਰਨਗੀਆਂ।
ਠੀਕ ਹੈ ਜੀ। ਤੇ ਇਹਦਾ ਕੀ ਰੱਖਣਾ ਮੁੱਲ?
ਇਹਦਾ 85,000 ਦੇ ਵੀਰ ਜੀ।
85,000।
ਹਾਂਜੀ, 2000 ਹੀ ਕਰ ਦਾਂਗੇ।
ਵਿੱਚੋਂ ਕਰਨਾ ਕੋਈ ਮਾਨਤਨ? 2000।
ਹਾਂਜੀ,
ਰਾਜੂ ਭਾਜੀ ਤੁਸੀਂ ਕਰਨਾ ਕੋਈ ਮਾਨਤਨ? ਤੁਸੀਂ ਆਪਣੀ ਖੁਸ਼ੀ ਨਾਲ ਕਰ ਦਿਓ ਜਿੰਨਾ ਕਰਨਾ ਜੇ।
ਤਿੰਨ ਹੀ ਡਾ ਦਾਂਗੇ ਭਾਜੀ ਇੱਥੋਂ।
ਅੱਛਾ ਤੁਸੀਂ ਵੀ ਤਿੰਨ ਹੀ ਕਰ ਦੇਣਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦੀ ਹੋ ਗਈ ਇਹ ਹੁਣ ਫਿਰ?
80,000 ਦੇ।
80,000 ਦੀ ਹੋ ਗਈ।
80,000 ਦੀ ਝੋਟੀ ਜਿਹੜੀ ਕਹਿੰਦੇ ਕਿ ਇਹ ਵੀ ਦੇ ਦੇਣੀ ਹੈ।
ਵੱਡੀ ਝੋਟੀ,
ਬਾਕੀ ਥਣ ਲੇਵਾ ਵੇਖੋ ਕਿਦਾਂ ਦਾ ਲੱਗਾ ਜੀ।
ਠੀਕ ਆ।
ਹਾਂਜੀ।
ਕੱਲਾ ਕੱਲਾ ਥਣ ਵੇਖੋ, ਕੜਾਈ ਸਫਾਈ ਚੱਡੇ ਦੀ,
80 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਭਾਵੇਂ ਉਹ ਲੈ ਲਈ। ਹਾਂਜੀ,
ਠੀਕ ਆ। ਤੇ ਹੁਣ ਇੱਕ ਝੋਟੀ ਤੁਹਾਨੂੰ ਹੁਣ ਆਹ ਦਿਖਾਉਣੀ ਆ।
ਇਹ ਵੀ ਪਹਿਲਣ ਸੂਈ ਹੈ ਵੀਰ ਜੀ।
ਅੱਛਾ ਇਹਦਾ ਵੀ ਪਹਿਲਾ ਹੀ ਸੂਆ ਆ।
ਹਾਂ, ਇਹ ਛੇ ਦੰਦ ਹੋਣੀ ਮੇਰੇ ਹਿਸਾਬ ਨਾਲ ਦੰਦਾਂ 'ਚ ਝੋਟੀ।
ਠੀਕ ਹੈ, ਠੀਕ ਆ।
10 ਕਿਲੋ ਝੋਟੀ ਥੱਲੇ ਦੁੱਧ ਤਿਆਰ ਹੈ ਤਾਂ ਮਗਰ ਕਟਾ ਜੇ।
ਅੱਛਾ
ਇਹਨੂੰ 8-10 ਦਿਨ ਹੋ ਗਏ ਜੇ ਸੂਈ ਨੂੰ। ਬਾਕੀ ਔਲ ਦੀ ਕੋਈ ਨਾ ਨਹੀਂ, ਠੰਡੀ ਧੀਰੀ ਹੋਊਗੀ, ਚਵਾ ਇੱਕ ਨੰਬਰ ਦਾ ਹੋਊਗਾ ਝੋਟੀ ਦਾ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ 10 ਕਿਲੋ ਹੋਊਗਾ, ਇਹ ਵੀ ਲੋਹੀ ਏ ਦੁੱਧ ਵੀਰ ਜੀ।
ਅੱਛਾ
12-13 ਕਿਲੋ ਝੋਟੀ ਨੇ ਕਰ ਜਾਣਾ, ਧੁੱਪਾਂ ਲੱਗੀਆਂ ਤੇ ਤੁਹਾਨੂੰ ਬਾਹਰ ਡੰਗਰ ਠੰਡ ਠੁੰਡ ਚ ਇੱਕੋ ਥਾਂ ਬੰਨੇ ਆ।
ਠੀਕ ਹੈ ਜੀ। ਆਹੋ ਥੋੜੀ ਸੀਤ ਸੂਤ ਹੁਣ ਚੱਲਣ ਦੀ ਹੈ ਜ਼ਿਆਦੀ।
ਹਾਂਜੀ, ਬਾਕੀ ਲੋਹੀ ਝੋਟੀ ਆ ਵੇਖੋ,
ਤੋਰ ਦੋ ਵੀਰ ਜੀ ਇਹਨੂੰ। ਠੀਕ ਹੈ ਜੀ। ਬਾਕੀ ਚੰਗੇ ਕੱਦ ਕਾਠ ਵਾਲੀ ਹੈ, ਲੋਹੀ ਝੋਟੀ ਹੈ ਜਿਹੜੀ। ਹੁਣ 10 ਕਿਲੋ ਜਿਹੜਾ ਮੌਕੇ ਤੇ ਤਿਆਰ ਦੱਸਦੇ ਇਹਦੇ ਕੋਲ। ਲੈ ਜੀ ਵੀਰ ਜੀ। ਬਾਕੀ ਸਿੰਗ ਵੀ ਛੋਟਾ ਆ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਪਹਿਲਾਂ ਦੇ ਹਿਸਾਬ ਨਾਲ ਜਿਹੜਾ ਠੀਕ ਹੈ।
ਬੜਾ ਬੜਾ ਥਣ ਵੀਰ ਜੀ, ਪਸਮ ਨਹੀਂ ਰੜਾ ਲੰਮਾ ਥਣ ਕੱਢਦੀ ਇਹ ਕੋਈ ਝੋਟੀ ਨੂੰ ਕਿਸੇ ਨੂੰ ਡੋਕਾ ਤੇ ਨਹੀਂ ਲੱਗਾ, ਪਸਮਾ ਤੇ ਨਹੀਂ ਲੱਗਾ, ਰੜਾ ਲੰਮਾ ਥਣ ਕੱਢੂ ਜੇ ਪਸਮੂਗੀ।
ਠੀਕ ਹੈ ਜੀ।
ਹਾਂਜੀ, ਬਾਕੀ ਲੇਵਾ ਵੇਖੋ, 1 ਵਜੇ ਦਾ ਟਾਈਮ ਹੋਣਾ ਦੁਪਹਿਰਾਂ ਦਾ ਟਾਈਮ ਖਾਈ ਰਾਜੂ ਓਏ।
ਹਾਂ ਦੇਖ ਸਕਦੇ। ਠੀਕ। ਇਹ ਤਾਂ ਫਿਰ ਵੀਰ ਜੀ ਕੀ ਰੱਖਣਾ ਮੁੱਲ?
ਇਹਦਾ ਮੁੱਲ ਦੱਸ ਨਹੀਂ ਵੀਰ ਜੀ, ਟਾਈਮ ਵੇਖ ਲਓ, ਇਹ ਦੁਪਹਿਰਾਂ ਦਾ ਟਾਈਮ ਆ।
ਦਿਖਾ ਦਈਏ ਵੀਰ ਜੀ ਟਾਈਮ ਇੱਕ।
ਆਹ ਦੇਖ ਸਕਦੇ ਜੀ, ਇੱਕ ਵੱਜਣ ਵਾਲਾ ਜਿਹੜਾ ਹੁਣ। ਤੇ ਕਿੰਨੇ ਦੇ ਵੀਰ ਜੀ ਇਹ ਦੇ ਦਈਏ ਫਿਰ?
ਇਹਦਾ ਮੁੱਲ 75,000 ਵੀਰ ਜੀ।
ਕਰਨਾ ਵਿੱਚ ਮਨ?
ਤਿੰਨ ਹੀ ਦਾ ਕਰਾਂਗੇ, 72 ਦੀ ਦੇ ਦਾਂਗੇ।
ਅੱਛਾ, 72,000 ਦੀ ਦੇ ਦੋਗੇ।
ਹਾਂਜੀ, ਪਹਿਲਾਂ ਝੋਟੀ 10 ਕਿਲੋ ਦੁੱਧ ਚਵਾ ਕੇ ਦੇਵਾਂਗੇ।
ਮੌਕੇ ਤੇ ਹੋਰ ਕਰ ਦੋਗੇ ਮਨ?
ਕੋਈ ਨਹੀਂ, ਜਿੰਨਾ ਤੁਸੀਂ ਕਹੋਗੇ ਕਰ ਦਾਂਗੇ।
ਅੱਛਾ, ਹੁਣ ਸਾਡੀ ਵਾਰੀ ਲਾਤੀ ਜੇ।
ਹਾਂਜੀ ਹਾਂਜੀ,
ਠੀਕ ਹੈ, ਕਰ ਦਈਏ ਪੂਰੇ 70 ਦੀ ਫਿਰ।
ਦੇ ਦਾਂਗੇ ਵੀਰ ਜੀ।
ਅੱਛਾ, ਇਹ ਪੂਰੇ 70 ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਠੀਕ ਹੈ ਜੀ,
ਆਹ ਵੇਖੋ ਮੱਝ ਇੱਧਰ ਵੀਰ ਜੀ, ਵਲੈਤੀ ਗਾਈਆਂ ਵਾਂਗੂ ਚੱਡਾ ਲਈ ਫਿਰਦੀ ਕਰਮਾਂ ਵਾਲੀ।
ਠੀਕ ਹੈ।
ਤੇ ਚਵਾ ਇੱਕ ਨੰਬਰ ਦਾ ਮਈਆਂ ਸਾਰੀ, ਕੋਈ ਮੇਰੀ ਮਹੀਂ ਚਵਾ ਤੋਂ ਨਹੀਂ ਫੇਲ ਹੋ ਸਕਦੀ।
ਅੱਛਾ, ਤੇ ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਹਾਂਜੀ, ਇਹਦੇ ਕੋਲ ਵੀਰ ਜੀ 9-10 ਕਿਲੋ ਹੋਣਾ ਵੀ, ਹਫ਼ਤੇ ਦੀ ਸੂਈ ਆ ਮੈਂ।
ਹਫਤੇ ਦੀ ਸੂਈ ਆ।
ਹਾਂਜੀ, ਮਗਰ ਇਹਦੇ ਵੀ ਕਟਾ ਜੇ।
ਲਿਆ ਤੋਰ ਦਈਏ ਫਿਰ। ਇੱਕ ਹਫਤੇ ਦੀ ਸੂਈ ਆ, 9-10 ਲੀਟਰ ਜਿਹੜਾ ਇਹਦੇ ਕੋਲ ਵੀ ਤਿਆਰ ਦੱਸਦੇ ਆ। ਲਿਆ ਜਾਓ ਵੀਰ ਜੀ। ਹੁਣ ਥੋੜੇ ਦਰਮਿਆਨੇ ਤੁਹਾਨੂੰ ਮੱਝਾਂ ਤੁਹਾਨੂੰ ਵਿਖਾਉਂਦੇ ਥੋੜੀਆਂ ਕੁ।
ਬੋਲੋ ਬੋਲੋ ਬੋਲੋ, ਛੇਤੀ ਛੇਤੀ ਛੇਤੀ।
ਬਾਕੀ ਆਹ ਦੇਖ ਸਕਦੇ ਜੇ, ਮੈਲਾ ਮੂਲਾ ਉਤਰਾ ਹੀ ਲੱਗਾ ਵਾ, ਮੈਲੇ ਤੇ ਸ਼ੁਰੂ ਹੋ ਗਈ ਆ ਜਿਹੜੀ। ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ 60,000 ਹੈ।
60,000।
ਹਾਂਜੀ, ਜਿੰਨੇ ਦੀ ਰਾਜੂ ਕਹਿ ਦੂਗਾ।
ਕਿੰਨੇ ਦੀ ਦੇ ਦਈਏ? ਜੈਸ ਨੂੰ। ਅੱਛਾ, ਅੱਜ ਰਾਜੂ ਭਾਈ ਤੋਂ ਹੀ ਮਾਨ ਕਰਾਉਣੇ ਜ਼ਿਆਦੇ, ਤੁਸੀਂ ਫਿਰ ਖੁੱਲਾ ਹੀ ਕਰ ਦਿਓ, ਫੁੱਲ ਖੁੱਲਾ ਹੀ।
ਹਾਂਜੀ ਹਾਂਜੀ,
ਮੈਂ ਨਾ ਭਾਜੀ 5000 ਡਾ ਦਾਂਗੇ ਅੱਜ। ਹਾਂਜੀ, 55 ਦੀ ਹੋ ਗਈ ਜੀ।
ਅੱਛਾ, ਪੰਜ ਹੀ ਡਾ ਦੇਣਾ ਸਿੱਧੇ ਪੂਰੇ 55 ਦੀ।
ਹਾਂਜੀ।
ਵੇਖ ਲਓ, ਰਾਜੂ ਭਾਈ ਨੇ ਪੰਜ ਹੀ ਡਾਤਾ ਜੀ।
ਚਲੋ ਜੇ ਕਹਿਤਾ। ਬਾਕੀ ਵੇਖੋ ਝੋਟੀ ਦਾ ਇੱਧਰ ਕੋਈ ਕੈਮਰਾ ਮਾਰ ਕੇ ਥਣ ਲੇਵਾ ਖਾਓ, ਮੈਂ ਤਾਂ ਕਦਾਂ ਦਾ ਲੱਗਾ ਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਝੋਟੀ ਆ ਵੀ ਸੂਈ ਸਵਾਈ।
ਇਹ ਵੀਰ ਜੀ ਕੱਲ ਦੀ ਪਹਿਲਣ ਝੋਟੀ ਸੂਈ ਆ।
ਅੱਛਾ
ਕੋਈ ਕਿਤੇ ਇਹਨੂੰ ਔਲਾ ਹੋਊਗੀ, ਬਾਲਟੀ ਧਰ ਕੇ ਦੋਵਾਂ ਹੱਥਾਂ ਨਾਲ ਕੋਈ ਚੋਵੇ, ਭਾਵੇਂ ਕੋਈ ਵੀਰ ਸੌਦਾ ਕਰਕੇ ਮੰਗਾ ਲੇ ਨਾ, ਆਪਣੇ ਘਰ ਲੱਥੂਗੀ, ਚੋ ਕੇ ਪੈਸੇ ਦੇ ਦੇ ਭਾਵੇਂ, ਇੰਨੀ ਸੀਲਸ ਲੱਗ ਗਿਆ।
ਅੱਛਾ ਅੱਛਾ ਅੱਛਾ, ਠੀਕ ਆ। ਤੇ
ਮਗਰ ਇਹਦੇ ਕੱਟਾ ਜੇ, ਨਾੜੂ ਦੇ ਬੱਚਾ, ਕੱਲ ਦੀ ਸੂਈ ਜੇ।
ਇਹ ਕਿੰਨਾ ਦੁੱਧ ਚਵਾਈ ਜਾਊਗੀ?
ਬੋਲਾ ਵੀਰ ਜੀ ਸਿਰੇ 7-8 ਕਿਲੋ ਖੁੱਲ੍ਹਾ ਡੱਲਾ ਹੋਊਗਾ।
ਅੱਛਾ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ 10-11 ਕਿਲੋ ਜਵਾਊਗੀ, ਜ਼ਿਆਦਾ ਨਸਲ ਵਾਲੀ ਝੋਟੀ।
ਲਿਆ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਵੇਖੋ ਥਣ ਲੇਵਾ ਕਦਾਂ ਦਾ ਝੋਟੀ ਦਾ ਸਾਫ,
ਬਾਕੀ ਆਹ ਦੇਖ ਸਕਦੇ ਜੀ, ਛੋਟੇ ਸਿੰਗ ਦੀ ਆ ਜਿਹੜੀ ਇਹ ਵੀ।
ਸੋਹਣੀ ਝੋਟੀ ਆ, ਠੰਡੀ ਚੂਰ ਝੋਟੀ ਆ।
ਲੈ ਜਾਓ ਜੀ। ਬਾਕੀ ਪਹਿਲਾ ਸੂਆ ਜਿਹੜੀ ਤਾਜੀ ਸੂਈ ਦੱਸਦੇ ਆ। ਬਾਕੀ ਸੂਏ ਸਵਾਏ ਪਸ਼ੂ ਦੇ ਇੱਥੇ ਆ ਕੇ ਆਪਣੀ ਚਵਾਈ ਕਰਕੇ ਖੜੋ।
ਮੁੜੇ ਗਾਂ ਵੀ
ਬਾਕੀ ਹੁਣ ਥੋੜੇ ਦਰਮਿਆਨੇ ਕੱਦ ਦੀਆਂ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ, ਨਾ ਬਹੁਤੀਆਂ ਵੱਡੀਆਂ ਤੇ ਨਾ ਬਹੁਤੀਆਂ ਛੋਟੀਆਂ।
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 65,000 ਹੈ।
65,000।
ਹਾਂਜੀ,
ਕਿੰਨਾ ਕਰਨਾ ਮਾਨ?
ਮਾਣ ਇਹਦਾ 3000 ਹੀ ਕਰ ਦਿੰਦੇ ਆ, 62 ਦੀ ਦੇ ਦਾਂਗੇ।
3000, 62,000 ਦੀ। ਹੋਰ ਕਰਨਾ ਮਾਨ ਤਨ?
ਹਾਂਜੀ, ਪੂਰੇ 60,000 ਦੀ ਦੇ ਦਾਂਗੇ, ਦੇ ਦਾਂਗੇ।
ਅੱਛਾ, ਪੂਰੇ 60,000 ਦੀ। ਠੀਕ ਹੈ ਜੀ।
ਆ ਵੀ ਮੱਝ ਵੀਰ ਜੀ ਹੁਣੇ ਆਈ ਹੈ, ਸੂਈ ਹੈ, 10-12 ਦਿਨ ਹੋ ਗਏ, 15 ਦਿਨ ਵੀ ਹੋ ਸਕਦੇ, ਮਗਰ ਕੱਟੀ ਇਹਦੇ ਦੁੱਧ 9 ਕਿਲੋ 8 ਕਿਲੋ ਕਰਕੇ ਦੇਣੀ ਆ।
ਤੇ ਅੱਛਾ ਅੱਛਾ
ਹਾਂਜੀ, ਖੋਲ ਓਏ,
ਅੱਛਾ, ਲਿਆ ਤੋਰੋ। ਹਾਂ ਫਿਰ 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ, ਮਗਰ ਇਹਦੇ ਕੱਟੀ ਆ।
ਸਿੰਘ ਵੀ ਨਿੱਕਾ ਕੱਟੀ ਜਿਹਦੇ ਮਗਰ।
ਠੀਕ ਹੈ ਜੀ,
ਇਹਦਾ ਰਾਜੂ ਮੁਫਤ ਆਈ ਤੇ ਮੁਫਤ ਹੀ ਅੱਜ
ਲੈ ਆਇਓ।
ਨਾ ਗਿਆ ਮਨ।
ਇਹਦੇ ਅੱਗੇ ਹੋਣਾ ਬੜਾ ਹੀ ਕਰਨਾ ਤੇ ਉਧਰ ਵਾਂਗੂ ਲਾੜਨਾ ਭਾਜੀ।
ਕਿੰਨੇ ਦੇ ਵਿੱਚ ਫਿਰ ਇਹ ਦੇ ਦਈਏ?
ਇਹਦਾ ਮੁੱਲ ਵੀਰ ਜੀ 60,000 ਹੈ।
60,000 ਆ।
ਹਾਂਜੀ, 55,000 ਦੀ ਦੇ ਦਾਂਗੇ।
ਕਰਨਾ ਵਿੱਚ ਮਾਨਤਨ? ਅੱਛਾ, 55,000 ਦੀ
ਹਾਂਜੀ, 55 ਚੋਂ ਛੋਟ ਛਾੜ ਕਰ ਦਾਂਗੇ।
ਛੋਟ ਕਰ ਦੋਗੇ?
ਹਾਂਜੀ,
ਵਿੱਚੋਂ ਕਰ ਦਈਏ ਕਿ ਥੋੜਾ ਪਤਾ ਮਾਨਤਨ ਹੋਰ।
ਜਿੰਨਾ ਲੱਲੀ ਕਹੂਗਾ ਉਨਾ ਹੀ ਕਰ ਦਾਂਗੇ।
ਅੱਛਾ, ਇਹਦਾ ਵੀ ਮਾਨਤਨ ਲੱਲੀ ਭਾਈ ਤੋਂ ਕਰਾ ਦੇਣਾ।
ਹਾਂਜੀ, ਲੱਲੀ ਜਿੰਨਾ ਕਹੂਗਾ ਕਰ ਦਾਂਗੇ।
ਪੰਜ ਡਾ
ਕਿੰਨਾ ਫਿਰ ਕਰ, ਖੁੱਲਾ ਹੀ ਕਰ ਦੋ ਤੁਸੀਂ ਫਿਰ, ਦਿਲ ਕੱਢੋ ਅੱਜ ਖੁੱਲ੍ਹਾ।
ਪੰਜ ਹੀ ਡਾ ਦਾਂਗੇ ਭਾਜੀ।
ਅੱਛਾ, 55 ਚ ਵੀ 5 ਹੀ ਡਾ ਦੇਣਾ ਵਾ।
ਹਾਂਜੀ। ਹਾਂਜੀ, 50,000 ਦੀ ਦੇ ਦਾਂਗੇ ਜੀ।
ਇਹ ਦੇ ਦੇਣੀ ਆ 50,000 ਦੀ। ਵੇਖ ਲਓ, ਸਲਾਹ ਕਰ ਲਓ।
ਚਲੋ ਜੇ ਹੁਣ ਵੀਰ ਨੇ ਕਹਿਤਾ ਹੁਣ ਮੁੱਕਰਨਾ ਨਹੀਂ ਜ਼ਬਾਨ ਤੋਂ।
ਮੈਂ ਨਾ ਸਲਾਹ ਸਲਾਹ
ਅੱਛਾ,
ਬਾਕੀ ਝੋਟੀ ਤੇ 55,000 ਦੀ ਵਿਕਣ ਵਾਲੀ, 8 ਕਿਲੋ 9 ਕਿਲੋ ਦੁੱਧ ਆ, ਮਗਰ ਵੀ ਕੱਟੀ ਆ।
ਠੀਕ ਹੈ ਜੀ,
ਹਾਂਜੀ, ਬਾਕੀ ਚਵਾ ਬਹੁਤ ਚੰਗਾ ਆ, ਦੁੱਧ 10 ਕਿਲੋ ਦਊਗੀ ਜੇ ਕੋਈ ਸਾਂਭ ਵਾਲਾ ਲੈ ਜਾਊਗਾ ਤੇ ਗਰੰਟੀ ਮੈਂ ਤੇ ਇੰਨੀ ਦਵਾਂਗੇ, ਲਾਗੋਂ ਬੰਨਿਓ ਲਈ ਜਾਏ
ਠੀਕ ਆ। ਅੱਛਾ, ਠੀਕ ਆ। ਹਾਂ, ਦੇਖ ਸਕਦੇ ਚਿਹਰਾ ਚੂਰਾ ਇਹਦਾ ਵੀ, ਸਿੰਗ ਸੁੰਗ ਦੇਖ ਸਕਦੇ ਜੇ। ਦੁੱਧ ਹੁਣ 8 ਕਿਲੋ ਪੱਕਾ ਹੈਗਾ।
ਚਵਾ ਕੇ ਦਵਾਂਗੇ ਜੀ, ਇੱਕ ਨੰਬਰ ਦਾ ਚਵਾ ਪਸਮਾ ਹੋਊਗਾ।
ਤੇ ਹੁਣ ਜਿਹੜੀ ਆਹ ਝੋਟੀ ਆ ਗਈ ਜੇ,
ਇਹ ਵੀਰ ਜੀ 4 ਮਹੀਨਿਆਂ ਦੀ ਗੱਭਣ ਜੇ, ਚੈੱਕ ਪਾਸ ਆ ਤੇ 7 ਕਿਲੋ ਦੇ ਦੁੱਧ ਜੇ ਥੱਲੇ।
ਚੱਕ ਪਾਸ। ਅੱਛਾ
ਇਹ ਮੈਂ ਪਿਛਲੀ ਵੀਡੀਓ 'ਚ ਪਾਈ ਸੀ, ਵੇਚ ਵੀ ਦਿੱਤੀ ਸੀ ਵੀਰ ਇੱਥੋਂ ਦੇ ਲਾਗੋਂ ਦੇ, ਚਲੋ ਲਈ ਸੀ ਉਹਨਾਂ ਸਾਈ ਵੀ ਉਹਨਾਂ 1500 ਰੁਪਈਆ ਪਾਈ ਲੈਣ ਉਹਨਾਂ ਮਹੀਂ ਆਉਣੀ ਤੇ ਉਹਨਾਂ ਦਾ ਬਾਪੂ ਦਾ ਦਿਹਾੜੀ ਦਾ ਐਕਸੀਡੈਂਟ ਹੋ ਗਿਆ ਆ, ਉਹਦੇ ਕਾਰਨ ਕਰਕੇ।
ਅੱਛਾ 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 ਅੱਛਾ,
ਨਹੀਂ ਤੇ ਬੜਿਆਂ ਦੇ ਫੋਨ ਆਉਂਦੇ ਰਹੇ, ਜਦੋਂ ਸਾਈ ਪਾਈ ਹੋਵੇ ਤੁਹਾਨੂੰ ਪਤਾ ਫਿਰ ਅਗਲੇ ਨੂੰ ਜਵਾਬ ਦੇਣਾ ਪੈਂਦਾ ਵੀ ਅੱਗੀ ਆ, ਇਸ ਕਾਰਨ ਕਰਕੇ।
ਹਾਂਜੀ ਹਾਂਜੀ,
ਬਾਕੀ 4 ਮਹੀਨਿਆਂ ਦੀ ਗੱਭਣ ਜੇ, 7 ਕਿਲੋ ਦੁੱਧ 6 ਕਿਲੋ ਕਰਕੇ ਦੇਵਾਂਗੇ।
ਅੱਛਾ,
ਝੋਟੀ ਵੇਖੋ, ਝੋਟੀ ਦਾ ਸੱਜਾ ਦਾ ਰਿਕਾਰਡ 14-15 ਕਿਲੋ ਦਾ ਆ, ਝੋਟੀ ਵੀ ਉਧਰ ਦੀ ਆ।
ਠੀਕ ਆ। ਲਿਆ ਖੋਲੋ ਹਾਂ ਫਿਰ ਤੋਰੀਏ। ਇੰਨੇ ਸੱਜਣ ਨੇ ਪਤਾ ਕਿ ਕਿੰਨਾ ਕੁ ਚਵਾਇਆ ਦੁੱਧ?
ਹਾਂਜੀ ਵੀਰ ਜੀ, ਸਾਂਝ ਵਾਲੇ ਬੰਦਿਆਂ ਕੋਈ ਉਹ 16-17 ਕਿਲੋ ਆਂਦੇ, 14 ਕਿਲੋ ਤੇ ਚਵਾਇਆ ਹੋਊਗਾ।
ਠੀਕ ਆ। ਹੁਣ ਕਿੰਨਾ ਜੇ ਦੁੱਧ?
ਹੁਣ 7 ਕਿਲੋ ਦੁੱਧ 6 ਕਿਲੋ ਕਰਕੇ ਦੇਣੀ ਹੈ।
6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ।
ਲੈ ਆ
ਬਾਕੀ ਪੂਛ ਇਹਦੀ ਲੰਡੀ ਅੱਜ ਲੈ ਆਓ।
ਇਹ ਜਮਾਂਦਰੂ ਵੀ ਪੁੱਛਿਆ, ਇਹ ਨਹੀਂ ਆ ਵੀ ਇੱਕ ਹੁਣ ਵੱਡੀ ਆ ਤੇ ਜ਼ਖਮ ਆ, ਅਗਰ ਨਿੱਕੀ ਹੁੰਦੀ ਦੀ ਵੱਡੀ ਵਾਲ ਉੱਤੇ ਆਏ, ਕੋਈ ਕਿਤੇ ਜ਼ਖਮ ਨਹੀਂ ਆ।
ਜਮਾਂਦਰੋਂ ਹੀ ਇਸ ਤਰ੍ਹਾਂ ਦੀ ਆ, ਤੁਹਾਨੂੰ ਦਿਖਾਉਂਦੇ ਆ। ਕੋਈ ਜ਼ਖਮ ਜੁਖਮ ਕੋਈ ਕੁਝ ਨਹੀਂ ਆ।
ਬੰਨ੍ਹਦੇ ਬੰਨ੍ਹ ਕੇ ਵਿਖਾਉਂਦੇ ਕੋਈ।
ਬਾਕੀ ਚਵਾ ਚੂ ਬਹੁਤ ਥਣਾਂ ਦੀ ਬਹੁਤ ਸਾਫ਼ ਆ,
ਖਲੋ ਜਾ ਇੱਕ ਮਿੰਟ, ਖਲੋ ਜਾ।
ਆਹ ਦੇਖ ਸਕਦੇ ਜੀ, ਪੂਰੀ ਸਾਫ਼ ਆ ਪੁੱਛ, ਕੋਈ ਗੱਲ ਨਹੀਂ।
ਇਹ ਥਣ 'ਚ ਭੂਰ ਛਟਾ ਨਾ ਹੋਊ।
ਤੇ ਪਿੱਛੋਂ ਵੀ ਇੱਕ ਵਾਰੀ ਦੇਖ ਸਕਦੇ।
ਹਾਂ, ਇਹ ਕਹਿੰਦੇ ਨਿੱਕੀ ਹੁੰਦੀ ਸੀ ਨਾ, ਵੇਖੋ ਵੱਡੀ ਆ, ਕਿਤੇ ਹੁਣ ਦਾ ਨਹੀਂ ਕੋਈ ਜ਼ਖਮ।
ਠੀਕ ਹੈ ਜੀ। ਤੇ ਚਿਹਰਾ ਵੀ ਇਹਦਾ ਦੇਖ ਸਕਦੇ ਜੀ। ਤੇ ਦੱਸੀਏ ਵੀਰ ਜੀ ਫਿਰ ਇਹਦਾ ਕੀ ਰੱਖੀਏ ਮੁੱਲ ਆਪਾਂ?
ਵੀਰ ਜੀ, ਜੇ ਤੇ ਝੋਟੀ ਦੀ ਹੁੰਦੀ ਪੂਛ ਝੋਟੀ ਤੇ ਉਹ 1,10,000 ਦੀ ਫਿਰ ਵੀ ਇੱਦਾਂ ਲਿਆਈ, ਦੁੱਧ ਦੇ ਸਿਰ ਤੇ ਬੰਦੇ ਨੇ ਉਧਰੋਂ ਲਿਆਂਦੀ ਆ।
ਹਾਂਜੀ। ਅੱਛਾ,
ਹਾਂਜੀ ਯਾਰ, ਕਾ ਦੋ ਸੂਏ ਸੂਈ, ਤੀਜੇ ਸੂਣਾ ਆ।
ਠੀਕ ਆ।
ਹਾਂਜੀ, ਝੋਟੀ ਬੜੇ ਰਿਕਾਰਡ ਵਾਲੀ ਆ।
ਹਾਂਜੀ,
ਚਲੋ ਸਾਡੇ ਕੋਲ ਹੁਣ ਮਾਲ ਸਾਂਭਿਆ ਨਹੀਂ ਜਾਂਦਾ, ਆਈ ਚਲਾਈ ਆ ਝੋਟੀ, ਉਹਦਾ ਘਰ ਰੱਖਣ ਵਾਲੀ ਬਹੁਤ ਚੰਗੀ ਝੋਟੀ ਆ।
ਠੀਕ ਠੀਕ ਆ।
ਹਾਂਜੀ,
ਕਿੰਨੇ ਦੀ ਦੇ ਦਈਏ?
ਇਹਦਾ 60 ਦੀ ਦੇ ਦਈਏ ਮੈਂ ਨਾ,
ਵਿੱਚੋਂ ਕਰ ਦਈਏ ਕੁਛ ਮਾਨਤਨ?
ਦੋ ਹੀ ਛੱਡ ਦਾਂਗੇ, 58,000 ਦੀ ਦਾਂਗੇ।
ਅੱਛਾ, 58,000 ਦੀ।
ਹਾਂਜੀ,
ਹੋਰ ਕਰਾ ਦਈਏ ਕੁਛ ਮਾਨਤਨ? ਰਾਜੂ ਭਾਜੀ ਦਾ ਮਾਨ ਕਰਾਈਏ ਫਿਰ।
ਚਲੋ ਜਿੰਨਾ ਰਾਜੂ ਕਹਿ ਦੂਗਾ ਕਰ ਦਾਂਗੇ। ਰਾਜੂ ਨੂੰ ਅੱਜ ਆਫਰ ਹੀ, ਜੋ ਰਾਜੂ ਕਰ ਦੂਗਾ, ਜਿੰਨਾ ਕਰ ਦੂ ਰਾਜੂ,
ਖੁੱਲਾ ਹੀ ਕਰਾ ਦਈਏ ਫਿਰ। ਖੁੱਲਾ ਹੀ ਕਰ ਦੋ ਭਾਈ, ਖੁੱਲਾ ਜਿੰਨਾ
ਮੈਂ ਭਾਜੀ ਜੇ ਫਿਰ ਜਿੰਨਾ ਕਹਦਾ ਇਹਨੇ ਮੰਨਣਾ ਨਹੀਂ ਫਿਰ।
ਤੁਸੀਂ ਕੋਈ ਉਹਨਾਂ
ਮੈਂ ਖੁੱਲਾ ਹੀ ਕਰ ਦੇਣਾ ਜੇ।
ਜਿੰਨਾ ਕਰ ਦੂਗਾ ਨੂੰ ਮਨਜ਼ੂਰ ਆ।
ਉਹ ਕਹਿੰਦੇ ਕਹਿੰਦੇ ਕਰ ਦੋ ਜਿੰਨਾ ਕਰਨਾ ਹੈ।
10,000 ਹੀ ਡਾ ਦਾਂਗੇ ਭਾਜੀ, 10,000 ਹੀ ਦਾਂਗੇ।
10,000 ਹੀ ਵੇਖ ਲਓ, 10,000 ਹੀ ਕਹਿਤਾ ਜੀ ਉਹਨਾਂ ਨੇ।
ਚਲੋ ਜੇ ਕਹਿਤਾ ਹੁਣ ਵੀਰ ਆਖੀ ਸੀ ਮੋੜ ਨਹੀਂ ਪਹਿਲਾਂ ਗਿਆ ਆ, ਜੇ ਕਹਿਤਾ 48 ਦੀ ਦੇ ਦਾਂਗੇ ਝੋਟੀ।
ਅੱਛਾ, 48,000 ਦੀ ਦੇ ਦੇਣੀ ਆ।
ਹਾਂਜੀ, ਬਾਕੀ ਝੋਟੀ 1,10,000 ਦੀ ਆਈ, ਯਾਦ ਨਸਲੀ ਝੋਟੀ,
ਬਾਕੀ ਜਾਤ ਨਸਲ ਵਾਲੀ ਸਾਂਭਣ ਵਾਲੀ ਹੈ
10,000 ਹੀ ਮਾਨ ਕਰਤਾ ਤੁਸੀਂ ਫਿਰ ਸਿੱਧਾ ਹੀ।
ਰਿਕਾਰਡ ਬਹੁਤ ਵਾਲੀ ਆ।
ਹਾਂਜੀ ਹਾਂਜੀ ਹਾਂਜੀ, ਇਹ ਵੀ ਸਾਂਭਣ ਵਾਲੀ ਹੈ, ਕੋਈ ਘਰ ਵਾਲਾ ਲੈ ਜਾਏ ਵਧੀਆ।
10,000 ਹੀ ਡਾਤਾ ਜੀ ਸਿੱਧਾ ਹੀ। ਠੀਕ ਹੈ।
ਰਾਜੂ ਕਹਿੰਦਾ ਫੇਰਾ ਛੇਤੀ ਮਿਲੇ ਮੈਨੂੰ
ਹਾਂਜੀ ਹਾਂ, ਇਹਨਾਂ ਨੇ ਹੁਣੇ ਲੈ ਕੇ ਆਏ
ਅੱਛਾ, ਇਹ ਕਹਿੰਦੇ ਨੇ ਦਵਾ ਦਵਾ ਵਿਕਣ।
ਵੇਗੇ।
ਠੀਕ ਆ, ਠੀਕ ਆ।
ਝੋਟੀਆਂ, ਦੋ ਲੈ ਕੇ ਆਏ ਹੁਣੇ ਹੀ, ਉਹ ਗੱਡੀ ਖਲੋਤੀ ਹੈ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵਾਹ ਜੀ, ਉਹ ਗਾਂ ਰਹਿ ਗਈ ਸੱਚ ਇੱਕ
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਗਾਂ ਤੇ ਇੱਕ ਵਿਖਾਉਣ ਵਾਲੀ ਰਹਿ ਗਈ, ਤੇ ਬਾਕੀ ਇਹ 48,000 ਦੀ ਕਹਿੰਦੇ ਕਿ ਜਿਹੜੀ ਆ ਦੇ ਦਿਆਂਗੇ। ਗਾਂ ਵੀ ਇੱਕ ਦਿਖਾ ਦਈਏ, ਤੋਰ ਦੋ ਵੀਰ ਜੀ ਨਵੀਂ।
ਜਰਸੀ ਹਣ ਇਹ ਜੀ, ਬਹੁਤ ਠੰਡੀ। ਇੱਧਰ ਵੇਖੋ ਢਿੱਲਾਂ ਪੈਰ ਦੀਆਂ, ਇੱਧਰ ਵੇਖੋ ਜਿੱਧਰ ਦੀ ਮਰਜ਼ੀ, ਬੜੇ ਰਿਕਾਰਡ ਵਾਲੀ, ਦੁੱਧ 17-18 ਕਿਲੋ ਚ ਆਇਆ ਇਹਨੇ, ਦੋ ਸੂਏ ਸੂਈ, ਤੀਜੇ ਸੂਣਾ ਅੱਛਾ, ਬਹੁਤ ਚੰਗੀ ਗਾਂ ਹੈ।
ਠੀਕ ਹੈ ਜੀ।
ਖੁੱਲੀ ਛੱਡ ਕੇ ਪੈਸੇ ਥੱਲੇ ਬਹਿ ਜਾਓ,
ਅਜੇ ਗੱਭਣ ਆ ਜਿਹੜੀ ਇਹ, ਉਸ ਤਰ੍ਹਾਂ ਬੇਲ ਬੂਲ ਚੰਗੀ ਆ।
ਬਹਿ ਲੈ ਜਾਊਗੀ 10 ਹਫ਼ਤਾ, ਵੱਡੀ ਗਾਂ ਆ।
ਮੌਸਮ ਠੰਡਾ ਆ, ਨਵਾਈਆਂ ਨਵੂਈਆਂ ਨਹੀਂ ਆ। ਨਵਾਉਣ ਨਾਲ ਪਸ਼ੂ ਦਾ ਜਿਹੜਾ ਰੰਗ ਰੁੰਗ ਹੋਰ ਥੋੜਾ ਲਿਸ਼ਕਾਉਂਦਾ ਵਾ।
ਕਿਹੜੀ?
ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਇਹ?
ਹਾਂਜੀ,
ਇਹ ਕਿੰਨੇ ਦੀ ਦੇ ਦਈਏ? ਜੈਸ ਨੋ ਹੀ ਕਰ ਦੋ ਇਹ ਤਾਂ ਵੀ।
ਤੇ 35,000 ਦੀ।
35,000 ਦੀ।
ਹਾਂਜੀ,
ਮੌਕੇ ਤੇ ਕਰ ਦੋ ਕੋਈ ਛੋਟ ਛਾਟ ਹੋਰ?
2000 ਹੀ ਛੱਡ ਦਾਂਗੇ, 33,000 ਦੀ ਵੀਰ ਜੀ ਦੇ ਦਾਂਗੇ, ਦੇ ਦਾਂਗੇ।
33,000 ਦੀ। ਠੀਕ ਹੈ ਜੀ,
ਬਾਕੀ ਦੁੱਧ ਹੀ 17-18 ਕਿਲੋ ਦਊਗੀ, ਥਣਾਂ ਦੀ ਪਿੱਛੇ ਦੀ ਗਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵਾਹ ਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਲੱਲੀ।